ਸਟੇਡੀਅਮ ਲਾਈਟ ਪਿਛਲੇ 2-3 ਸਾਲ ਤੋਂ ਲੱਗੀ ਹੋਈ ਹੈ, ਲੇਕਿਨ ਆਮ ਜਨਤਾ ਨੂੰ ਇਹਦਾ ਕੋਈ ਵੀ ਬੈਨੀਫਿਟ ਨਹੀਂ ਮਿਲ ਰਿਹਾ, ਕਿਉਂਕਿ ਇਹ ਲੱਗੀ ਤਾਂ ਜ਼ਰੂਰ ਹੈ ਪਰ ਚੱਲੀ ਨਹੀਂ। ਕਿਉਂ ਨਹੀਂ ਚੱਲੀ, ਇਸ ਦਾ ਅਸੀਂ ਜਵਾਬ ਲੈਣ ਵਾਸਤੇ ਕਾਰਪੋਰੇਸ਼ਨ ਆਫਿਸ 'ਚ ਵੀ ਗਏ, ਇੰਪਰੂਵਮੈਂਟ ਟਰਸਟ ਵੀ ਗਏ, ਲੇਕਿਨ ਦੋਨਾਂ ਵਿਭਾਗਾਂ ਨੇ ਇਹ ਕਹਿ ਕੇ ਨਕਾਰਤਾ ਕਿ ਇਹ ਲਾਈਟ ਸਾਡੀ ਨਹੀਂ ਹੈਗੀ। ਕੀ ਅਸੀਂ ਇਸ ਬਾਰੇ ਜਾਣ ਸਕਦੇ ਹਾਂ ਸਰਕਾਰਾਂ ਕੋਲੋਂ ਕਿ ਇਹ ਲਾਈਟ ਕਿਸ ਦੀ ਹੈ ਤੇ ਇਹ ਕਿਉਂ ਜਗ੍ਹਾ ਮੱਲ ਕੇ ਬੈਠੀ ਹੈ? ਲੋਕ ਪਰੇਸ਼ਾਨ ਨੇ, ਪਰ ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਬਸ ਆਪਸ 'ਚ ਹੀ ਗੱਲਾਂ ਕਰਦੇ ਰਹਿੰਦੇ ਨੇ ਕਿ ਇਹ 3 ਸਾਲ ਤੋਂ, 2 ਸਾਲ ਤੋਂ ਲੱਗੀ ਤਾਂ ਹੋਈ ਹੈ, ਪਰ ਕੋਈ ਫਾਇਦਾ ਨਹੀਂ ਗਾ। ਇਸ ਕਰਕੇ ਸਾਡੀ ਸੋਚ ਜਿਹੜੀ ਹੈਗੀ ਹੈ, ਉਹ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਦੀ ਨਹੀਂ ਹੈਗੀ ਤੇ ਨਾ ਹੀ ਕਿਸੇ ਦੇ ਪ੍ਰਤੀ ਕੋਈ ਸ਼ਿਕਾਇਤ ਹੈ। ਬਸ ਇਹ ਹੈ ਕਿ ਕਈ ਚੀਜ਼ਾਂ ਸਰਕਾਰਾਂ ਤੱਕ ਨਹੀਂ ਪਹੁੰਚਦੀਆਂ, ਡਿਪਾਰਟਮੈਂਟ ਤੱਕ ਨਹੀਂ ਪਹੁੰਚਦੀਆਂ, ਕਿਉਂਕਿ ਉਹਨਾਂ ਨੂੰ ਕੋਈ ਦੱਸਦਾ ਹੀ ਨਹੀਂ। ਇਸ ਕਰਕੇ ਆਮ ਸਰਕਾਰਾਂ ਤੱਕ ਵੀ ਆਵਾਜ਼ ਪਹੁੰਚਾਉਣ ਵਾਸਤੇ ਸਾਡਾ ਇੱਕ ਨਵਾਂ ਉਪਰਾਲਾ ਹੈ। ਬਾਕੀ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਹੋਵੇ ਤੇ ਜੇ ਕਿਸੇ ਨੂੰ ਕੋਈ ਚੀਜ਼ ਮਾੜੀ ਲੱਗੀ ਹੋਵੇ ਤਾਂ। ਧੰਨਵਾਦ, ਰਾਮ ਰਾਮ ਜੀ।
ਨਹੀਂ, ਗਾਲਾਂ ਕਰੀ ਜਾਂਦੇ।
ਬੋਲੋ ਯਾਰ, ਬੋਲੋ, ਬੋਲੋ, ਬੋਲੋ।
ਹਾਂਜੀ ਬਾਊ ਜੀ, ਲਾਈਟ ਕਦੋਂ ਦੀ ਬੰਦ ਪਈ ਜੀ?
ਇਹ 2 ਸਾਲ ਹੋ ਗਏ ਜੀ, ਪਰ ਲਾਈਟ ਕਦੀ ਜਗੀ ਨਹੀਂ।
ਕੀ ਮਤਲਬ?
ਜਗਦੀ ਨਹੀਂ ਹੈ।
ਜਦੋਂ ਦੀ ਆਈ ਜਗੀ ਹੀ ਨਹੀਂ?
ਨਾ।
ਕਿੰਨੀ ਦੇਰ ਜਗੀ ਫਿਰ ਵੀ?
ਇਹ ਥੋੜੇ ਦਿਨ ਚੱਲੀ, ਹਫਤਾ 15 ਦਿਨ।
ਹਫਤਾ 15 ਦਿਨ ਚੱਲੀ ਬਸ?
ਹੋਰ ਕੀ।
ਅੱਛਾ, ਅੱਛਾ।
ਹਨੇਰਾ ਚਾਰ ਚੁਫੇਰੇ ਡਾਕੇ ਪੈਂਦੇ ਆ।
ਹਾਂਜੀ?
ਹਨੇਰਾ, ਚਾਰ ਚੁਫੇਰੇ ਡਾਕੇ ਪੈਂਦੇ ਆ।
ਰਾਤ ਨੂੰ ਮੁਸ਼ਕਿਲ ਹੁੰਦੀ ਹੈ। ਤੁਹਾਡਾ ਬਾਊ ਜੀ ਕੀ ਵਿਚਾਰ ਹੈ ਇਸ ਬਾਰੇ? ਫਿਰ ਵੀ ਦੱਸੋ, ਕਿੰਨੇ ਸਾਲ ਦੀ ਬੰਦ ਪਈ ਹੈ?
ਇਹ ਸਾਲ 1.5 ਸਾਲ ਹੋ ਗਿਆ, ਸਾਲ ਹੋਏਗਾ।
ਬੰਦ ਪਈ ਨੂੰ?
ਹਾਂ, ਬੰਦ ਪਈ।
ਤੇ ਕੋਈ ਠੀਕ ਕਰਨ ਵੀ ਨਹੀਂ ਆਇਆ ਕੋਈ?
ਨਾ ਜੀ ਨਾ, ਠੀਕ ਕਰਨ ਕਿੰਨੇ ਆਣਾ ਵਾ?
ਕਰਨੀ ਜੇ ਪੁੱਟ ਕੇ ਪਰਾਂ ਲੈ ਜਾਓ।
ਕੀ ਕਿਹਾ ਬਾਊ ਜੀ?
ਜੇ ਚਾਲੂ ਨਹੀਂ ਕਰਨੀ ਤੇ ਪੁੱਟ ਕੇ ਲੈ ਜਾਓ।
ਇਹ ਵੱਡੀ ਲਾਈਟ ਬਾਰੇ ਤੁਹਾਡਾ ਕੀ ਵਿਚਾਰ ਹੈ?
ਲਾਈਟ ਸਰ ਮੇਰਾ ਖਿਆਲ ਲੱਗੀ ਨੂੰ 2 ਸਾਲ ਹੋ ਗਏ ਆ ਤੇ ਉਦੋਂ 10 ਕੁ ਦਿਨ ਪਹਿਲੇ ਦਿਨ ਚੱਲੀ, ਬਾਅਦ ਚੋਂ ਤੇ ਚੱਲੀ ਨਹੀਂ।
ਫਿਰ?
ਤੇ ਇਦਾਂ ਹੀ ਵਿਚਾਰੀ ਨੇ ਜਗ੍ਹਾ ਮੱਲੀ ਆ ਬੜੇ ਚਿਰ ਦੀ ਤੇ ਬੰਦ ਹੀ ਪਈ ਉਦੋਂ ਦੀ। ਹੁਣ ਵੇਖੋ ਸਰਕਾਰਾਂ ਕਦੋਂ ਚਾਲੂ ਕਰਦੀਆਂ ਇਹਨੂੰ, ਫਾਇਦਾ ਕੋਈ ਨਹੀਂ ਇਹਦਾ ਮਨ ਲੱਗੀ ਦਾ ਆਪਾਂ ਨੂੰ।
ਤੇ ਕਿੰਨਾ ਚਿਰ ਹੋ ਗਿਆ ਲੱਗੀ ਨੂੰ?
ਹੋ ਹੀ ਗਏ ਮੇਰਾ ਖਿਆਲ 2 ਸਾਲ ਹੋ ਗਏ।
ਤੇ ਕੋਈ ਠੀਕ ਕਰਨ ਨਹੀਂ ਆਇਆ?
ਨਾ ਨਾ, 10 ਕੁ ਦਿਨ ਚੱਲੀ, ਬਾਅਦ ਚੋਂ ਕੋਈ ਗੱਲਬਾਤ ਨਹੀਂ ਬਣੀ।
ਕੋਈ ਗੱਲਬਾਤ ਨਹੀਂ ਹੋਈ। ਵੈਸੇ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਜੇ ਆਪਾਂ ਲਾਈ ਆ ਤੇ ਇਹਨੂੰ ਚਾਲੂ ਵੀ ਕਰਨਾ ਚਾਹੀਦਾ।
ਬਿਲਕੁਲ ਠੀਕ ਹੈ ਜੀ।
ਉਦਾਂ ਤੇ ਮਤਲਬ ਸਮਝੋ ਵੀ ਪੈਸੇ ਖਰਚੇ ਆਪਾਂ, ਸਰਕਾਰਾਂ ਨੇ ਪੈਸੇ ਲੱਗੇ ਆ, ਬੈਨੀਫਿਟ ਕੋਈ ਨਹੀਂ ਇਹਦਾ ਆਪਾਂ ਨੂੰ।
ਮੈਂ ਸਰਕਾਰ ਦਾ ਫੰਡ ਵੇਸਟ ਹੋਇਆ ਹੈਗਾ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ ਜੀ, ਮਿਹਰਬਾਨੀ।
ਇਹ ਲਾਈਟ, ਵੱਡੀ ਲਾਈਟ ਲੱਗੀ ਜਿਹੜੀ, ਤੁਹਾਡਾ ਕੀ ਵਿਚਾਰ ਹੈ ਜੀ ਇਹ ਲਾਈਟ ਬਾਰੇ?
ਇਹ ਲਾਈਟ 6 ਦਿਨ ਮਸਾਂ ਚੱਲੀ ਆ, ਵਧੀਆ ਲੱਗਦੀ ਸੀ ਜਗਦੀ, ਤੇ ਹੁਣ 2 ਸਾਲ ਹੋ ਗਏ ਬੰਦ ਪਈ ਹੈ।
ਤੇ ਜਗੀ ਨਹੀਂ?
ਨਾ, ਉਸ ਤੋਂ ਬਾਅਦ ਜਗਾਈ ਨਹੀਂ ਕਿਸੇ ਨੇ।
ਜਗਾਈ ਨਹੀਂ? ਸ਼ਿਕਾਇਤ ਕੀਤੀ ਤਾਂ ਵੀ ਨਹੀਂ ਆਇਆ ਕੋਈ?
ਨਾ, ਕੋਈ ਵੀ ਨਹੀਂ ਆਇਆ।
ਬੰਦ ਪਈ ਉਦੋਂ ਦੀ?
ਬੰਦ ਪਈ, 2 ਸਾਲ ਹੋ ਗਏ।
2 ਸਾਲ ਹੋ ਗਏ ਬੰਦ। ਡਾਕਟਰ ਸਾਹਿਬ, ਇਹ ਜਿਹੜੀ ਬਾਹਰ ਸਟੇਡੀਅਮ ਲਾਈਟ ਲੱਗੀ ਹੈ, ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਇਹ 2 ਸਾਲ ਤੋਂ ਮਾਰੇ ਬੰਦ ਪਈਆਂ ਨੇ। ਹਨੇਰਾ, ਲੋਕ ਬਹੁਤ ਪਰੇਸ਼ਾਨ ਨੇ। ਇਹਦੇ ਲੁੱਟਾਂ ਖੋਹਾਂ ਰੋਜ਼ ਹੁੰਦੀਆਂ ਹੁੰਦੀਆਂ ਨੇ, ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਹੈ। ਕੋਈ ਠੀਕ ਹੀ ਨਹੀਂ ਕਰਾਉਂਦਾ ਇੱਥੇ, ਨਾ ਕੋਈ ਪ੍ਰਸ਼ਾਸਨ ਧਿਆਨ ਦਿੰਦਾ। ਇਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ।
ਕਿੰਨੇ ਚਿਰ ਤੋਂ ਬੰਦ ਪਈ ਹੈ?
ਇਹ 2 ਸਾਲ ਤੋਂ ਬੰਦ ਪਈਆਂ ਜੀ।
ਕਿੰਨਾ ਚਿਰ ਚੱਲੀ ਹੈ?
ਇਹ ਮਸਾਂ ਮਹੀਨਾ 10 ਦਿਨ ਚੱਲੀ।
ਬਸ?
ਨਾ ਮੁੜ ਕੇ ਨਾ ਕੋਈ ਪੁੱਛਿਆ ਹੀ ਨਹੀਂ।
ਉਸ ਤੋਂ ਬਾਅਦ ਕੋਈ ਪੁੱਛ ਗਿੱਛ ਨਹੀਂ?
ਇੱਥੇ ਕੋਈ ਮੋਬਾਈਲ ਖੋਹ ਕੇ ਲੈ ਗਿਆ, ਕਿਤੇ ਕੋਈ ਪੈਸੇ ਖੋਹ ਕੇ ਲੈ ਗਿਆ, ਕੋਈ ਨਾ ਕੋਈ ਬਾਤ ਰੌਲਾ ਪੈਂਦਾ ਹੀ ਰਹਿੰਦਾ। ਕੋਈ ਧਿਆਨ ਨਹੀਂ ਦੇਣ ਡਿਆ।
ਰਾਤ ਨੂੰ ਰਾਤ ਨੂੰ ਬਿਲਕੁਲ ਹਨੇਰਾ ਹੋ ਜਾਂਦਾ?
ਬਿਲਕੁਲ ਸੁਨਸਾਨ, ਬਹੁਤ ਵਾਰਦਾਤਾਂ ਹੁੰਦੀਆਂ ਮਾਰੇ।
ਜਿਹੜੇ ਰਾਤ ਨੂੰ ਹੋਟਲਾਂ ਦੇ ਬੰਦੇ ਜਿਹੜੇ ਆਉਂਦੇ ਰਾਤ ਨੂੰ ਲੇਟ ਸਵੇਰ।
ਉਹਨਾਂ ਦੀ ਵੀ ਲੁੱਟਾਂ ਖੋਹਾਂ ਜਾਂਦੇ ਆ, ਚੀਕਾਂ ਵੱਜਦੀਆਂ ਰਾਤ ਨੂੰ ਕਈ ਮਤਲਬ ਕਿ।
ਅੱਛਾ। ਤੇ ਤੁਸੀਂ ਕੀ ਪ੍ਰਸ਼ਾਸਨ ਕੋਲ ਮੰਗ ਕਰਦੇ ਜੇ?
ਇਹ ਮੰਗ ਕਰਦੇ ਵੀ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ ਤੇ ਲੋਕਾਂ ਨੂੰ ਲਾਭ ਪਹੁੰਚਾਇਆ ਜਾਵੇ ਤੇ ਜਾਨ ਮਾਲ ਦੀ ਰਾਖੀ, ਇਹਨਾਂ ਨੂੰ ਧਿਆਨ ਰੱਖਿਆ ਜਾਵੇ ਪਬਲਿਕ ਦਾ।
ਤੇ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਇੱਥੇ ਰਹਿੰਦੇ ਨੂੰ?
ਮੈਨੂੰ 30 ਸਾਲ ਹੋ ਗਏ ਇਹਨਾਂ ਨੂੰ।
ਕੀ ਭਾਜੀ, ਜਿਹੜੀ ਲਾਈਟ ਲੱਗੀ ਹੈ, ਇਹ ਲਾਈਟ ਬਾਰੇ ਤੁਹਾਡਾ ਕੀ ਵਿਚਾਰ ਨੇ ਤੇ ਥੋੜ੍ਹਾ ਸੁਝਾਅ ਦਿਓ ਆਪਣੇ।
ਭਾਜੀ, ਇਹਨੂੰ ਤਾਂ 4 ਸਾਲ ਹੋ ਗਏ ਲਾਈਟ ਲੱਗੀ ਨੂੰ। ਇਹ ਨਾ ਤਾਂ ਜਗਦੀ ਹੈ, ਬਸ ਇੱਕ ਸ਼ੋਅ ਦੀ ਖਾਤਰ ਲੱਗੀ ਹੋਈ ਹੈ। ਇਹਦਾ ਕੋਈ ਫਾਇਦਾ ਨਹੀਂ। ਰਾਤ ਨੂੰ ਚੋਰੀਆਂ, ਹਨੇਰਾ ਹੁੰਦਾ, ਚੋਰੀਆਂ ਹੋਣ ਦਾ ਪੂਰਾ ਡਰ ਹੈਗਾ।
ਤੇ ਮਤਲਬ ਬਿਲਕੁਲ ਹੀ ਨਹੀਂ ਜਗੀ ਜਦੋਂ ਦੀ ਲੱਗੀ ਆ?
ਇਹ ਜਦੋਂ ਦੀ ਲੱਗੀ ਹੈ, ਇੱਕ ਦਿਨ ਜਗੀ ਹੈ, ਉਸ ਤੋਂ ਬਾਅਦ ਜਗੀ ਨਹੀਂ ਹੈ।
ਅੱਛਾ।
ਹਾਂ।
ਤੇ ਜਦੋਂ ਦੀ ਮਤਲਬ ਕਿ ਇਹ ਲਾਈਟ ਦਾ ਮਤਲਬ ਕੋਈ ਪੁੱਛਣ ਵੀ ਨਹੀਂ ਆਇਆ, ਕੋਈ ਠੀਕ ਕਰਨ ਵੀ ਨਹੀਂ ਆਇਆ?
ਨਾ ਨਾ ਨਾ, ਇਹਦਾ ਮੀਟਰ ਹੀ ਨਹੀਂ ਲੱਗਾ ਹੋਇਆ ਤੇ ਜਗੇਗਾ ਕਿੱਥੋਂ?
ਅੱਛਾ ਜੀ।
ਕਈ ਕੰਪਲੇਂਟਾਂ ਕੀਤੀਆਂ, ਉਹ ਕਹਿੰਦੇ ਸਾਡੇ ਹਲਕੇ 'ਚ ਨਹੀਂ ਆਉਂਦੀ ਇਹ।
ਅੱਛਾ, ਮਿਹਰਬਾਨੀ ਜੀ। ਸਤਿ ਸ੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਹਾਲ ਜੇ?
ਬਸ ਬਹੁਤ ਵਧੀਆ ਜੀ।
ਮੈਂ ਕਿਹਾ ਜਿਹੜੀ ਲਾਈਟ ਲੱਗੀ ਹੈ ਵੱਡੀ, ਜਿਹਨੂੰ ਕਹਿੰਦੇ ਆ ਅਸੀਂ ਪਾਰਕ ਵਾਲੀ ਲਾਈਟ ਕਹਿੰਦੇ ਆ ਇਹਨੂੰ ਅਸੀਂ।
ਜਿਹੜੀ ਵੱਡੀ ਲਾਈਟ ਲੱਗੀ ਹੈ ਬਾਹਰ?
ਹਾਂਜੀ, ਤੁਹਾਡੀ ਬਾਹਰ ਦੁਕਾਨ ਦੇ ਬਾਹਰ ਇਹ ਵੱਡੀ ਲਾਈਟ ਜਿਹੜੀ ਇਹਨੂੰ, ਇਹ ਤੁਹਾਡੇ ਬਾਰੇ ਕੀ ਇਹਦਾ ਵਿਚਾਰ ਤੁਹਾਡਾ?
ਹਾਂਜੀ ਹਾਂਜੀ ਹਾਂਜੀ। ਵਿਚਾਰ ਤਾਂ ਇਸ ਤਰ੍ਹਾਂ ਹੈ ਜੀ, ਇਹ ਤਾਂ ਜਦੋਂ ਦੀ ਲਾਈਟ ਲੱਗੀ ਆ, ਥੋੜ੍ਹੇ ਦਿਨ ਚੱਲੀ ਆ, ਮੁੜ ਕੇ ਹੋ ਗਈ ਬੰਦ।
ਅੱਛਾ ਜੀ।
ਵੈਸੇ ਇਹ ਚੱਲਣੀ ਜ਼ਰੂਰੀ ਹੈ ਕਿਉਂਕਿ ਇਹ 88 ਫੁੱਟ ਰੋਡ 'ਤੇ ਲੱਗੀ ਹੈ। ਜੇ ਕਿਸੇ ਹੋਰ ਥਾਂ 'ਤੇ ਹੁੰਦੀ, ਆਪਾਂ ਕਹਿ ਨਹੀਂ ਸੀ ਸਕਦੇ ਉਹ ਮੁਹੱਲਾ ਕਿਹੋ ਜਿਹਾ ਹੈ, ਕਿਹੋ ਜਿਹਾ ਨਹੀਂ। ਪਰ 88 ਫੁੱਟ ਰੋਡ 'ਤੇ ਸਭ ਤੋਂ ਵੱਧ ਖੋਹ ਆ। ਇਹ ਵੈਸੇ ਵੀ ਇੱਕ ਬਲੈਕ ਲਿਸਟ ਵਿੱਚ 88 ਫੁੱਟ ਰੋਡ ਹੈਗਾ ਅਤੇ ਮੇਰੇ ਹਿਸਾਬ ਨਾਲ ਤਾਂ ਇੱਥੇ ਜਿਹੜੇ ਪਰਦੇਸੀ ਬਾਹਰੋਂ ਵੀ ਆਉਂਦੇ ਨਾ, ਉਹਨਾਂ ਨੇ ਤਾਂ 12-1 ਵਜੇ ਤੋਂ ਪਹਿਲਾਂ ਆਉਣਾ ਨਹੀਂ ਹੁੰਦਾ।
ਉਹਨਾਂ ਨੂੰ ਵੇਖ ਕੇ ਖੋਹਾ ਖੋਆਈ ਕਰਨੀ, ਮੋਬਾਈਲ ਖੋਹਣੇ। ਆ ਪਿੱਛੇ ਜਿਹੇ ਅਮਨ ਐਵਨਿਊ ਦੇ ਵਿੱਚ ਕਿਸੇ ਦਾ ਆਹ ਮੋਟਰਸਾਈਕਲ ਖੋਹਿਆ ਗਿਆ ਇੱਥੇ ਹੀ, ਆਹ ਲਾਈਟਾਂ ਦੇ ਲਾਗੇ।
ਅੱਛਾ।
ਉਹ ਮੋਟਰਸਾਈਕਲ ਸੀਗਾ ਬੁਲਟ, ਨਾਲ ਪਰਸ, ਨਾਲ ਉਹਦੇ ਹੋਰ ਸਮਾਨ ਸੀਗਾ, ਪਰ ਮਿਲਿਆ ਕੁਛ ਵੀ ਨਹੀਂ ਉਹਨੂੰ। ਪਰ ਆਮ ਦਰਖਾਸਤ ਵੀ ਦਿਓ, ਮਿਲਦਾ ਜਲਦੀ ਕੁਛ ਵੀ ਨਹੀਂ। ਇਸ ਕਰਕੇ ਨਾ ਇੱਥੇ ਆਹ ਜਿਹੜੀ ਲਾਈਟ ਚੱਲਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਲੋਕੀ ਤਾਂ ਵੇਖਦੇ ਆ ਮੌਕਾ, ਕਿੱਥੇ ਹਨੇਰਾ ਉੱਥੇ ਖੋਲ੍ਹੋ। ਪਰ ਇਹ ਲਾਈਟ ਦਾ ਬੜਾ ਫਾਇਦਾ ਮਿਲਿਆ ਸੀਗਾ, ਪਰ ਹੁਣ ਉਹੋ ਜਿਹਾ ਕੰਮ ਰਿਹਾ ਨਹੀਂ। ਨਾਲੇ ਇਹ ਚੱਲੀ ਜਦੋਂ ਕਾਰਪੋਰੇਸ਼ਨ ਦੇ ਇੱਥੇ ਲੱਗੀ, ਇਹਦਾ ਬੈਨੀਫਿਟ ਵੀ ਕੋਈ ਨਹੀਂ ਮਿਲਿਆ ਇਸ ਕਿਸੇ ਨੂੰ। ਲੱਗਣੀ ਬਹੁਤ ਜ਼ਰੂਰੀ, ਵੈਸੇ ਚੱਲ ਪਏ ਤਾਂ ਬਹੁਤ ਵਧੀਆ ਹੈ।
ਕਿੰਨੇ ਸਾਲ ਹੋ ਗਏ ਲੱਗੀ ਨੂੰ ਜੀ?
ਅੰਦਾਜ਼ਾ 2 ਸਾਲ ਤੋਂ ਹੋ ਹੀ ਗਏ।
ਤੇ 2 ਸਾਲ 'ਚ ਕਿੰਨੇ ਦਿਨ ਚੱਲੀ ਹੈ?
15 ਕੁ ਦਿਨ ਚੱਲੀ ਹੋਏਗੀ ਤੇ ਉਸ ਵੇਲੇ ਬੰਦ ਕਰ ਦਿੱਤੀ।
ਬਸ। ਤੇ ਪਰ ਸਰਕਾਰ ਨੇ ਇੰਨੇ ਪੈਸੇ ਖਰਚੇ ਹੈ, ਤੁਹਾਡੇ ਹਿਸਾਬ ਨਾਲ ਯੂਟੀਲਾਈਜ਼ ਹੋਣਾ ਜ਼ਰੂਰੀ ਹੈ ਉਹਦਾ ਕੁਛ?
ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਰੂਰੀ ਹੈ, ਇਸ ਰੋਡ ਦੇ ਉੱਤੇ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਰੋਡ ਦੇ ਉੱਤੇ ਇੱਕ ਖੋਹ ਬੰਦ ਹੋ ਜਾਏਗੀ, ਇਹ ਤਾਂ ਵਾਰਦਾਤਾਂ ਬੰਦ ਹੋ ਸਕਦੀਆਂ ਹੈ।
ਬਹੁਤ ਜ਼ਰੂਰੀ ਹੈ।
ਕਿਉਂਕਿ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨਾ, ਜ਼ਿਆਦਾ ਲੋਕੀ ਵੇਖਦੇ ਆ ਮੌਕਾ, ਕਿੱਥੇ ਹਨੇਰਾ ਹੈ, ਕਿੱਥੇ ਖੋਹਿਆ ਜਾ ਸਕਦਾ। ਪਰ ਇੱਥੇ ਸਟਰੀਟ ਲਾਈਟ ਦਾ ਬੈਨੀਫਿਟ ਮਿਲ ਰਿਹਾ ਸੀ ਹੁਣ, ਪਰ ਕੋਈ ਫਾਇਦਾ ਨਹੀਂ ਹੈ। ਇਹ ਤਾਂ ਖੰਭਾ ਹੀ ਹੈ ਇੱਕ ਹਿਸਾਬ ਦਾ, ਇੱਥੇ ਜਗ੍ਹਾ ਹੀ ਘੇਰੀ ਹੈ।
ਮਿਹਰਬਾਨੀ ਜੀ।
ਲਾਈਟ ਜਗੇ ਤੇ ਚੰਗੀ ਫਾਇਦੇਮੰਦ ਹੀ ਆ। ਜਿਹੜੇ ਚੋਰ ਚਾਰ ਜਿਹੜੇ ਨੱਪਦੇ ਫਿਰਦੇ ਨੇ, ਉਹਨਾਂ ਤੋਂ ਬਚਾਅ ਰਹੇਗਾ। ਸਾਡੀ ਗੱਡੀ ਲੱਗੀ ਹੁੰਦੀ ਬਾਹਰ ਹੀ, ਸਾਨੂੰ ਫਾਇਦਾ ਹੋਏਗਾ।